ਲੁਧਿਆਣਾ ਦੇ ਵਿੱਚ ਅੱਜ ਦੋ ਧਿਰਾਂ ਭਿੜੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ Arya College ਦੇ ਬਾਹਰ ਦੋ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ। ਦੋ ਨੌਜਵਾਨ ਆਪਣੇ ਆਪਣੇ ਸਾਥੀਆਂ ਦੇ ਨਾਲ ਉੱਥੇ ਲੜਦੇ ਨੇ। ਉਸ ਤੋਂ ਬਾਅਦ ਜਦੋਂ ਕੈਲਾਸ਼ ਨਗਰ ਚੌਂਕੀ 'ਚ ਮਾਮਲਾ ਪਹੁੰਚਦਾ ਹੈ ਤੇ ਦੋਨੋਂ ਧਿਰਾਂ ਫਿਰ ਤੋਂ ਆਮਨੋ ਸਾਹਮਣੇ ਹੋ ਜਾਂਦੀਆਂ ਤੇ ਥ- ਚੌਂਕੀ ਦੇ ਅੰਦਰ ਹੀ ਜਿਹੜਾ ਹੈ ਹੰਗਾਮਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਚੌਂਕੀ ਦੀਆਂ, ਜਿੱਥੇ ਆਲਾ ਫੋਰਸ ਨੂੰ ਬੁਲਾਉਣਾ ਪੈ ਜਾਂਦਾ ਹੈ ਕਿ ਮਾਮਲਾ ਇੰਨਾ ਕੁ ਵੱਧ ਜਾਂਦਾ ਹੈ ਕਿ ਚੌਂਕੀ ਦੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਤੱਕ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੌਂਕੀ ਦਾ ਗੇਟ ਹੈ ਜੀ, ਜੋ ਕਿ ਕੁਝ ਦੇਰ ਪਹਿਲਾਂ ਬੰਦ ਕੀਤਾ ਗਿਆ ਸੀਗਾ ਕਿ ਦੋਨੋਂ ਧਿਰਾਂ ਜਿਹੜੀਆਂ ਸ਼ਾਂਤ ਕਰਾਈਆਂ ਜਾ ਸਕਣ। ਤੇ ਹੁਣ ਪੁਲਿਸ ਇਹ ਆਖ ਰਹੀ ਹੈ ਕਿ ਅਸੀਂ ਦੋਨੋਂ ਧਿਰਾਂ ਦੇ ਉੱਤੇ ਬਣਦੀ ਹੋਈ ਜਿਹੜੀ ਕਾਰਵਾਈ ਉਹ ਕਰ ਰਹੇ ਹਾਂ। ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੌਫ ਲੋਕਾਂ ਦੇ ਵਿੱਚ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਦੋਨੋਂ ਧਿਰਾਂ ਦੇ ਉੱਤੇ ਕੀ ਕਾਰਵਾਈ ਹੋਈ ਹੈ। ਪਰ ਤੁਸੀਂ ਤਸਵੀਰਾਂ ਦੇਖੋ, ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਪਈਆਂ ਨੇ ਤੇ ਜਿਹੜੇ ਐਸਐਚਓ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪਹਿਲਾਂ Arya College ਦੇ ਬਾਅਦ ਕੁਝ ਲੜਕਿਆਂ ਦੀ ਲੜਾਈ ਹੋਈ ਸੀ।
ਜੀ,
ਉਹ ਫਿਰ ਜਦੋਂ ਦੋਨੋਂ ਪਾਰਟੀਆਂ ਆਈਆਂ, ਆਪਸ ਵਿੱਚ ਬਹਿਸ ਪਈਆਂ।
ਠੀਕ ਹੈ ਜੀ।
ਜੋ ਵੀ ਬਣਦੀ ਕਾਰਵਾਈ ਹੈ, ਉਹ ਕਰਕੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਏ।
ਸਰ, ਲੜਾਈ ਹੋਈ ਕਿਉਂ, ਕਾਰਨ ਕੀ ਸੀ?
ਉਹ ਬੱਚਿਆਂ ਦਾ ਆਪਸ ਵਿੱਚ ਪਹਿਲਾਂ ਹੀ ਕੋਈ ਤੂੰ ਤੂੰ ਮੈਂ ਮੈਂ ਚੱਲਦੀ ਸੀ।
ਅੱਛਾ ਜੀ।
ਹਾਂ, ਉਹਨਾਂ ਕਰਕੇ ਕੋਲੇ ਲੜਾਈ ਹੋਈ ਸੀ।
ਠੀਕ ਹੈ ਜੀ।
ਫਿਰ ਇੱਥੇ ਜਦੋਂ ਆਏ ਕੋ- ਚੌਂਕੀ 'ਚ, ਦੋਨੋਂ ਧਿਰ ਫਿਰ ਆਪਸ ਵਿੱਚ ਗਰਮਬਾਜ਼ੀ ਕਰ ਗਏ ਜੀ।
ਅੱਛਾ ਜੀ।
ਸੁਣਿਆ ਵੀ ਪੁਲਿਸ ਵਾਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ ਜੀ।
ਨਹੀਂ, ਹਜੇ ਇਹ ਨਹੀਂ ਮੇਰੇ ਧਿਆਨ 'ਚ ਆਇਆ।
ਅੱਛਾ ਜੀ।
ਬਾਕੀ ਬਣਦੀ ਕਾਰਵਾਈ ਹੁਣੇ ਤੁਹਾਨੂੰ ਪਤਾ ਲੱਗ ਜੂਗੀ, ਅੱਧਾ ਘੰਟਾ ਦੇ ਦਿਓ ਜੀ ਮੈਕਸਿਮਮ।
ਭਾਜੀ, ਕੋਈ ਕੋਈ ਚੌਂਕੀ ਤੇ ਲੱਤਾਂ ਵੀ ਮਾਰੀਆਂ ਗਈਆਂ।
ਇਹ ਦੋਨਾਂ ਦੇ ਦੋਨਾਂ ਦੀ ਕਾਰਵਾਈ ਹੋਏਗੀ ਜੀ।
ਮੈਂ ਕਿਹਾ ਜੀ ਅੱਧਾ ਘੰਟਾ ਸਿਰਫ ਦੇ ਦਿਓ, ਮੈਕਸਿਮਮ ਪੰਜਾਹ ਮਿੰਟ।
ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਜਾ ਰਿਹਾ।
ਮੈਂ ਕਿਹਾ ਜੀ ਤੁਸੀਂ ਕਾਰਵਾਈ ਸਾਨੂੰ ਕਰ ਲੈਣ ਦਿਓ, ਤੁਹਾਨੂੰ ਹੁਣੇ ਅੱਧੇ ਘੰਟੇ ਬਾਅਦ ਪਤਾ ਲੱਗ ਜਾਊਗਾ।
ਐਸਐਚਓ ਨੇ ਇਹੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੜਾਈ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਤੇ ਦੋਨੋਂ ਧਿਰਾਂ ਦੇ ਉੱਤੇ ਜਿਹੜੀ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਵੇਗੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.
ਲੁਧਿਆਣਾ ਦੇ ਵਿੱਚ ਅੱਜ ਦੋ ਧਿਰਾਂ ਭਿੜੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ Arya College ਦੇ ਬਾਹਰ ਦੋ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ। ਦੋ ਨੌਜਵਾਨ ਆਪਣੇ ਆਪਣੇ ਸਾਥੀਆਂ ਦੇ ਨਾਲ ਉੱਥੇ ਲੜਦੇ ਨੇ। ਉਸ ਤੋਂ ਬਾਅਦ ਜਦੋਂ ਕੈਲਾਸ਼ ਨਗਰ ਚੌਂਕੀ 'ਚ ਮਾਮਲਾ ਪਹੁੰਚਦਾ ਹੈ ਤੇ ਦੋਨੋਂ ਧਿਰਾਂ ਫਿਰ ਤੋਂ ਆਮਨੋ ਸਾਹਮਣੇ ਹੋ ਜਾਂਦੀਆਂ ਤੇ ਥ- ਚੌਂਕੀ ਦੇ ਅੰਦਰ ਹੀ ਜਿਹੜਾ ਹੈ ਹੰਗਾਮਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਚੌਂਕੀ ਦੀਆਂ, ਜਿੱਥੇ ਆਲਾ ਫੋਰਸ ਨੂੰ ਬੁਲਾਉਣਾ ਪੈ ਜਾਂਦਾ ਹੈ ਕਿ ਮਾਮਲਾ ਇੰਨਾ ਕੁ ਵੱਧ ਜਾਂਦਾ ਹੈ ਕਿ ਚੌਂਕੀ ਦੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਤੱਕ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੌਂਕੀ ਦਾ ਗੇਟ ਹੈ ਜੀ, ਜੋ ਕਿ ਕੁਝ ਦੇਰ ਪਹਿਲਾਂ ਬੰਦ ਕੀਤਾ ਗਿਆ ਸੀਗਾ ਕਿ ਦੋਨੋਂ ਧਿਰਾਂ ਜਿਹੜੀਆਂ ਸ਼ਾਂਤ ਕਰਾਈਆਂ ਜਾ ਸਕਣ, ਤੇ ਹੁਣ ਪੁਲਿਸ ਇਹ ਆਖ ਰਹੀ ਹੈ ਕਿ ਅਸੀਂ ਦੋਨੋਂ ਧਿਰਾਂ ਦੇ ਉੱਤੇ ਬਣਦੀ ਹੋਈ ਜਿਹੜੀ ਕਾਰਵਾਈ ਉਹ ਕਰ ਰਹੇ ਹਾਂ। ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੌਫ ਲੋਕਾਂ ਦੇ ਵਿੱਚ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਦੋਨੋਂ ਧਿਰਾਂ ਦੇ ਉੱਤੇ ਕੀ ਕਾਰਵਾਈ ਹੋਈ ਹੈ। ਪਰ ਤੁਸੀਂ ਤਸਵੀਰਾਂ ਦੇਖੋ ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਪਈਆਂ ਨੇ ਤੇ ਜਿਹੜੇ ਐਸਐਚਓ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪਹਿਲਾਂ Arya College ਦੇ ਬਾਅਦ ਕੁਝ ਲੜਕਿਆਂ ਦੀ ਲੜਾਈ ਹੋਈ ਸੀ।
ਜੀ।
ਉਹ ਫਿਰ ਜਦੋਂ ਦੋਨੋਂ ਪਾਰਟੀਆਂ ਆਈਆਂ, ਆਪਸ ਵਿੱਚ ਬਹਿਸ ਪਈਆਂ।
ਠੀਕ ਹੈ ਜੀ।
ਜੋ ਵੀ ਬਣਦੀ ਕਾਰਵਾਈ ਹੈ, ਉਹ ਕਰਕੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਏ।
ਸਰ, ਲੜਾਈ ਹੋਈ ਕਿਉਂ, ਕਾਰਨ ਕੀ ਸੀ?
ਉਹ ਬੱਚਿਆਂ ਦਾ ਆਪਸ ਵਿੱਚ ਪਹਿਲਾਂ ਹੀ ਕੋਈ ਤੂੰ ਤੂੰ ਮੈਂ ਮੈਂ ਚੱਲਦੀ ਸੀ।
ਅੱਛਾ ਜੀ।
ਹਾਂ, ਉਹਨਾਂ ਕਰਕੇ ਕੋਲੇ ਲੜਾਈ ਹੋਈ ਸੀ।
ਠੀਕ ਹੈ ਜੀ।
ਫਿਰ ਇੱਥੇ ਜਦੋਂ ਆਏ ਕੋ- ਚੌਂਕੀ 'ਚ, ਦੋਨੋਂ ਧਿਰ ਫਿਰ ਆਪਸ ਵਿੱਚ ਗਰਮਬਾਜ਼ੀ ਕਰ ਗਏ ਜੀ।
ਅੱਛਾ ਜੀ।
ਸੁਣਿਆ ਵੀ ਪੁਲਿਸ ਵਾਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ ਜੀ।
ਨਹੀਂ, ਹਜੇ ਇਹ ਨਹੀਂ ਮੇਰੇ ਧਿਆਨ 'ਚ ਆਇਆ।
ਅੱਛਾ ਜੀ।
ਬਾਕੀ ਬਣਦੀ ਕਾਰਵਾਈ ਹੁਣੇ ਤੁਹਾਨੂੰ ਪਤਾ ਲੱਗ ਜੂਗੀ, ਅੱਧਾ ਘੰਟਾ ਦੇ ਦਿਓ ਜੀ ਮੈਕਸਿਮਮ।
ਭਾਜੀ, ਕੋਈ ਕੋਈ ਚੌਂਕੀ ਤੇ ਲੱਤਾਂ ਵੀ ਮਾਰੀਆਂ ਗਈਆਂ ਗੇਟ ਤੇ।
ਇਹ ਇਹ ਦੋਨਾਂ ਦੇ ਦੋਨਾਂ ਦੀ ਕਾਰਵਾਈ ਹੋਏਗੀ ਜੀ।
ਮੈਂ ਕਿਹਾ ਜੀ ਅੱਧਾ ਘੰਟਾ ਸਿਰਫ ਦੇ ਦਿਓ, ਮੈਕਸਿਮਮ ਪੰਜਾਹ ਮਿੰਟ।
ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਸ਼ਾ- ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਜਾ ਰਿਹਾ।
ਮੈਂ ਕਿਹਾ ਜੀ ਤੁਸੀਂ ਕਾਰਵਾਈ ਸਾਨੂੰ ਕਰ ਲੈਣ ਦਿਓ, ਤੁਹਾਨੂੰ ਹੁਣੇ ਅੱਧੇ ਘੰਟੇ ਬਾਅਦ ਪਤਾ ਲੱਗ ਜਾਊਗਾ।
ਐਸਐਚਓ ਨੇ ਇਹੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੜਾਈ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਤੇ ਦੋਨੋਂ ਧਿਰਾਂ ਦੇ ਉੱਤੇ ਜਿਹੜੀ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਵੇਗੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.
ਲੁਧਿਆਣਾ ਦੇ ਵਿੱਚ ਅੱਜ ਦੋ ਧਿਰਾਂ ਭਿੜੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ Arya College ਦੇ ਬਾਹਰ ਦੋ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ। ਦੋ ਨੌਜਵਾਨ ਆਪਣੇ ਆਪਣੇ ਸਾਥੀਆਂ ਦੇ ਨਾਲ ਉੱਥੇ ਲੜਦੇ ਨੇ। ਉਸ ਤੋਂ ਬਾਅਦ ਜਦੋਂ ਕੈਲਾਸ਼ ਨਗਰ ਚੌਂਕੀ 'ਚ ਮਾਮਲਾ ਪਹੁੰਚਦਾ ਹੈ ਤੇ ਦੋਨੋਂ ਧਿਰਾਂ ਫਿਰ ਤੋਂ ਆਮਨੋ ਸਾਹਮਣੇ ਹੋ ਜਾਂਦੀਆਂ ਤੇ ਥ- ਚੌਂਕੀ ਦੇ ਅੰਦਰ ਹੀ ਜਿਹੜਾ ਹੈ ਹੰਗਾਮਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਚੌਂਕੀ ਦੀਆਂ, ਜਿੱਥੇ ਆਲਾ ਫੋਰਸ ਨੂੰ ਬੁਲਾਉਣਾ ਪੈ ਜਾਂਦਾ ਹੈ ਕਿ ਮਾਮਲਾ ਇੰਨਾ ਕੁ ਵੱਧ ਜਾਂਦਾ ਹੈ ਕਿ ਚੌਂਕੀ ਦੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਤੱਕ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੌਂਕੀ ਦਾ ਗੇਟ ਹੈ ਜੀ, ਜੋ ਕਿ ਕੁਝ ਦੇਰ ਪਹਿਲਾਂ ਬੰਦ ਕੀਤਾ ਗਿਆ ਸੀਗਾ ਕਿ ਦੋਨੋਂ ਧਿਰਾਂ ਜਿਹੜੀਆਂ ਸ਼ਾਂਤ ਕਰਾਈਆਂ ਜਾ ਸਕਣ, ਤੇ ਹੁਣ ਪੁਲਿਸ ਇਹ ਆਖ ਰਹੀ ਹੈ ਕਿ ਅਸੀਂ ਦੋਨੋਂ ਧਿਰਾਂ ਦੇ ਉੱਤੇ ਬਣਦੀ ਹੋਈ ਜਿਹੜੀ ਕਾਰਵਾਈ ਉਹ ਕਰ ਰਹੇ ਹਾਂ। ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੌਫ ਲੋਕਾਂ ਦੇ ਵਿੱਚ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਦੋਨੋਂ ਧਿਰਾਂ ਦੇ ਉੱਤੇ ਕੀ ਕਾਰਵਾਈ ਹੋਈ ਹੈ। ਪਰ ਤੁਸੀਂ ਤਸਵੀਰਾਂ ਦੇਖੋ, ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਪਈਆਂ ਨੇ ਤੇ ਜਿਹੜੇ ਐਸਐਚਓ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪਹਿਲਾਂ Arya College ਦੇ ਬਾਅਦ ਕੁਝ ਲੜਕਿਆਂ ਦੀ ਲੜਾਈ ਹੋਈ ਸੀ।
ਜੀ।
ਉਹ ਫਿਰ ਜਦੋਂ ਦੋਨੋਂ ਪਾਰਟੀਆਂ ਆਈਆਂ, ਆਪਸ ਵਿੱਚ ਬਹਿਸ ਪਈਆਂ।
ਠੀਕ ਹੈ ਜੀ।
ਜੋ ਵੀ ਬਣਦੀ ਕਾਰਵਾਈ ਹੈ, ਉਹ ਕਰਕੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਏ।
ਸਰ, ਲੜਾਈ ਹੋਈ ਕਿਉਂ, ਕਾਰਨ ਕੀ ਸੀ?
ਉਹ ਬੱਚਿਆਂ ਦਾ ਆਪਸ ਵਿੱਚ ਪਹਿਲਾਂ ਹੀ ਕੋਈ ਤੂੰ ਤੂੰ ਮੈਂ ਮੈਂ ਚੱਲਦੀ ਸੀ।
ਅੱਛਾ ਜੀ।
ਹਾਂ, ਉਹਨਾਂ ਕਰਕੇ ਕੋਲੇ ਲੜਾਈ ਹੋਈ ਸੀ।
ਠੀਕ ਹੈ ਜੀ।
ਫਿਰ ਇੱਥੇ ਜਦੋਂ ਆਏ ਖੂ- ਚੌਂਕੀ 'ਚ, ਦੋਨੋਂ ਧਿਰ ਫਿਰ ਆਪਸ ਵਿੱਚ ਗਰਮਬਾਜ਼ੀ ਕਰ ਗਏ।
ਅੱਛਾ ਜੀ।
ਜੀ
ਸੁਣਿਆ ਵੀ ਪੁਲਿਸ ਵਾਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ ਜੀ?
ਨਹੀਂ, ਹਜੇ ਇਹ ਨਹੀਂ ਮੇਰੇ ਧਿਆਨ 'ਚ ਆਇਆ।
ਅੱਛਾ ਜੀ।
ਬਾਕੀ ਬਣਦੀ ਕਾਰਵਾਈ ਹੁਣੇ ਤੁਹਾਨੂੰ ਪਤਾ ਲੱਗ ਜੂਗੀ, ਅੱਧਾ ਘੰਟਾ ਦੇ ਦਿਓ ਜੀ ਮੈਕਸਿਮਮ।
ਭਾਜੀ, ਕੋਈ ਕੋਈ ਚੌਂਕੀ ਤੇ ਲੱਤਾਂ ਵੀ
ਇਹ ਦੋਨਾਂ ਦੇ ਦੋਨਾਂ ਦੀ ਕਾਰਵਾਈ ਹੋਏਗੀ ਜੀ?
ਮੈਂ ਕਿਹਾ ਜੀ ਅੱਧਾ ਘੰਟਾ ਸਿਰਫ ਦੇ ਦਿਓ, ਮੈਕਸਿਮਮ ਪੰਜਾਹ ਮਿੰਟ।
ਮਾਰੀਆਂ ਗਈਆਂ ਗੇਟ ਤੇ।
ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਸ਼ਾ- ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਜਾ ਰਿਹਾ?
ਮੈਂ ਕਿਹਾ ਜੀ ਤੁਸੀਂ ਕਾਰਵਾਈ ਸਾਨੂੰ ਕਰ ਲੈਣ ਦਿਓ, ਤੁਹਾਨੂੰ ਹੁਣੇ ਅੱਧੇ ਘੰਟੇ ਬਾਅਦ ਪਤਾ ਲੱਗ ਜਾਊਗਾ।
ਐਸਐਚਓ ਨੇ ਇਹੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੜਾਈ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਤੇ ਦੋਨੋਂ ਧਿਰਾਂ ਦੇ ਉੱਤੇ ਜਿਹੜੀ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਵੇਗੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. ਲੁਧਿਆਣਾ ਦੇ ਵਿੱਚ ਅੱਜ ਦੋ ਧਿਰਾਂ ਭਿੜੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ Arya College ਦੇ ਬਾਹਰ ਦੋ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ। ਦੋ ਨੌਜਵਾਨ ਆਪਣੇ ਆਪਣੇ ਸਾਥੀਆਂ ਦੇ ਨਾਲ ਉੱਥੇ ਲੜਦੇ ਨੇ। ਉਸ ਤੋਂ ਬਾਅਦ ਜਦੋਂ ਕੈਲਾਸ਼ ਨਗਰ ਚੌਂਕੀ 'ਚ ਮਾਮਲਾ ਪਹੁੰਚਦਾ ਹੈ ਤੇ ਦੋਨੋਂ ਧਿਰਾਂ ਫਿਰ ਤੋਂ ਆਮਨੋ ਸਾਹਮਣੇ ਹੋ ਜਾਂਦੀਆਂ ਤੇ ਥ- ਚੌਂਕੀ ਦੇ ਅੰਦਰ ਹੀ ਜਿਹੜਾ ਹੈ ਹੰਗਾਮਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਚੌਂਕੀ ਦੀਆਂ, ਜਿੱਥੇ ਆਲਾ ਫੋਰਸ ਨੂੰ ਬੁਲਾਉਣਾ ਪੈ ਜਾਂਦਾ ਹੈ ਕਿ ਮਾਮਲਾ ਇੰਨਾ ਕੁ ਵੱਧ ਜਾਂਦਾ ਹੈ ਕਿ ਚੌਂਕੀ ਦੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਤੱਕ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੌਂਕੀ ਦਾ ਗੇਟ ਹੈ ਜੀ, ਜੋ ਕਿ ਕੁਝ ਦੇਰ ਪਹਿਲਾਂ ਬੰਦ ਕੀਤਾ ਗਿਆ ਸੀਗਾ ਕਿ ਦੋਨੋਂ ਧਿਰਾਂ ਜਿਹੜੀਆਂ ਸ਼ਾਂਤ ਕਰਾਈਆਂ ਜਾ ਸਕਣ, ਤੇ ਹੁਣ ਪੁਲਿਸ ਇਹ ਆਖ ਰਹੀ ਹੈ ਕਿ ਅਸੀਂ ਦੋਨੋਂ ਧਿਰਾਂ ਦੇ ਉੱਤੇ ਬਣਦੀ ਹੋਈ ਜਿਹੜੀ ਕਾਰਵਾਈ ਉਹ ਕਰ ਰਹੇ ਹਾਂ। ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੌਫ ਲੋਕਾਂ ਦੇ ਵਿੱਚ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਦੋਨੋਂ ਧਿਰਾਂ ਦੇ ਉੱਤੇ ਕੀ ਕਾਰਵਾਈ ਹੋਈ ਹੈ। ਪਰ ਤੁਸੀਂ ਤਸਵੀਰਾਂ ਦੇਖੋ, ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਪਈਆਂ ਨੇ ਤੇ ਜਿਹੜੇ ਐਸਐਚਓ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪਹਿਲਾਂ Arya College ਦੇ ਬਾਅਦ ਕੁਝ ਲੜਕਿਆਂ ਦੀ ਲੜਾਈ ਹੋਈ ਸੀ।
ਜੀ।
ਉਹ ਫਿਰ ਜਦੋਂ ਦੋਨੋਂ ਪਾਰਟੀਆਂ ਆਈਆਂ, ਆਪਸ ਵਿੱਚ ਬਹਿਸ ਪਈਆਂ।
ਠੀਕ ਹੈ ਜੀ।
ਜੋ ਵੀ ਬਣਦੀ ਕਾਰਵਾਈ ਹੈ, ਉਹ ਕਰਕੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਏ।
ਸਰ, ਲੜਾਈ ਹੋਈ ਕਿਉਂ, ਕਾਰਨ ਕੀ ਸੀ?
ਉਹ ਬੱਚਿਆਂ ਦਾ ਆਪਸ ਵਿੱਚ ਪਹਿਲਾਂ ਹੀ ਕੋਈ ਤੂੰ ਤੂੰ ਮੈਂ ਮੈਂ ਚੱਲਦੀ ਸੀ।
ਅੱਛਾ ਜੀ।
ਹਾਂ, ਉਹਨਾਂ ਕਰਕੇ ਕੋਲੇ ਲੜਾਈ ਹੋਈ ਸੀ।
ਠੀਕ ਹੈ ਜੀ।
ਫਿਰ ਇੱਥੇ ਜਦੋਂ ਆਏ ਖੂ- ਚੌਂਕੀ 'ਚ, ਦੋਨੋਂ ਧਿਰ ਫਿਰ ਆਪਸ ਵਿੱਚ ਗਰਮਬਾਜ਼ੀ ਕਰ ਗਏ।
ਅੱਛਾ ਜੀ।
ਜੀ
ਸੁਣਿਆ ਵੀ ਪੁਲਿਸ ਵਾਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ ਜੀ?
ਨਹੀਂ, ਹਜੇ ਇਹ ਨਹੀਂ ਮੇਰੇ ਧਿਆਨ 'ਚ ਆਇਆ।
ਅੱਛਾ ਜੀ।
ਬਾਕੀ ਬਣਦੀ ਕਾਰਵਾਈ ਹੁਣੇ ਤੁਹਾਨੂੰ ਪਤਾ ਲੱਗ ਜੂਗੀ, ਅੱਧਾ ਘੰਟਾ ਦੇ ਦਿਓ ਜੀ ਮੈਕਸਿਮਮ।
ਭਾਜੀ, ਕੋਈ ਕੋਈ ਚੌਂਕੀ ਤੇ ਲੱਤਾਂ ਵੀ ਮਾਰੀਆਂ ਗਈਆਂ ਗੇਟ ਤੇ।
ਇਹ ਇਹ ਦੋਨਾਂ ਦੇ ਦੋਨਾਂ ਦੀ ਕਾਰਵਾਈ ਹੋਏਗੀ ਜੀ?
ਮੈਂ ਕਿਹਾ ਜੀ ਅੱਧਾ ਘੰਟਾ ਸਿਰਫ ਦੇ ਦਿਓ, ਮੈਕਸਿਮਮ ਪੰਜਾਹ ਮਿੰਟ।
ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਸ਼ਾ- ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਜਾ ਰਿਹਾ?
ਮੈਂ ਕਿਹਾ ਜੀ ਤੁਸੀਂ ਕਾਰਵਾਈ ਸਾਨੂੰ ਕਰ ਲੈਣ ਦਿਓ, ਤੁਹਾਨੂੰ ਹੁਣੇ ਅੱਧੇ ਘੰਟੇ ਬਾਅਦ ਪਤਾ ਲੱਗ ਜਾਊਗਾ।
ਐਸਐਚਓ ਨੇ ਇਹੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੜਾਈ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਤੇ ਦੋਨੋਂ ਧਿਰਾਂ ਦੇ ਉੱਤੇ ਜਿਹੜੀ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਵੇਗੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. Ludhiana ਦੇ ਵਿੱਚ ਅੱਜ ਦੋ ਧਿਰਾਂ ਭਿੜੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ Arya College ਦੇ ਬਾਹਰ ਦੋ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ। ਦੋ ਨੌਜਵਾਨ ਆਪਣੇ ਆਪਣੇ ਸਾਥੀਆਂ ਦੇ ਨਾਲ ਉੱਥੇ ਲੜਦੇ ਨੇ। ਉਸ ਤੋਂ ਬਾਅਦ ਜਦੋਂ ਕੈਲਾਸ਼ ਨਗਰ ਚੌਂਕੀ 'ਚ ਮਾਮਲਾ ਪਹੁੰਚਦਾ ਹੈ ਤੇ ਦੋਨੋਂ ਧਿਰਾਂ ਫਿਰ ਤੋਂ ਆਮਨੋ ਸਾਹਮਣੇ ਹੋ ਜਾਂਦੀਆਂ ਤੇ ਥ- ਚੌਂਕੀ ਦੇ ਅੰਦਰ ਹੀ ਜਿਹੜਾ ਹੈ ਹੰਗਾਮਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਚੌਂਕੀ ਦੀਆਂ, ਜਿੱਥੇ ਆਲਾ ਫੋਰਸ ਨੂੰ ਬੁਲਾਉਣਾ ਪੈ ਜਾਂਦਾ ਹੈ ਕਿ ਮਾਮਲਾ ਇੰਨਾ ਕੁ ਵੱਧ ਜਾਂਦਾ ਕਿ ਚੌਂਕੀ ਦੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਤੱਕ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੌਂਕੀ ਦਾ ਗੇਟ ਹੈ ਜੀ, ਜੋ ਕਿ ਕੁਝ ਦੇਰ ਪਹਿਲਾਂ ਬੰਦ ਕੀਤਾ ਗਿਆ ਸੀਗਾ ਕਿ ਦੋਨੋਂ ਧਿਰਾਂ ਜਿਹੜੀਆਂ ਸ਼ਾਂਤ ਕਰਾਈਆਂ ਜਾ ਸਕਣ। ਤੇ ਹੁਣ ਪੁਲਿਸ ਇਹ ਆਖ ਰਹੀ ਹੈ ਕਿ ਅਸੀਂ ਦੋਨੋਂ ਧਿਰਾਂ ਦੇ ਉੱਤੇ ਬਣਦੀ ਹੋਈ ਜਿਹੜੀ ਕਾਰਵਾਈ ਉਹ ਕਰ ਰਹੇ ਹਾਂ। ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੌਫ ਲੋਕਾਂ ਦੇ ਵਿੱਚ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਦੋਨੋਂ ਧਿਰਾਂ ਦੇ ਉੱਤੇ ਕੀ ਕਾਰਵਾਈ ਹੋਈ ਹੈ। ਪਰ ਤੁਸੀਂ ਤਸਵੀਰਾਂ ਦੇਖੋ, ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਪਈਆਂ ਨੇ ਤੇ ਜਿਹੜੇ ਐਸਐਚਓ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪਹਿਲਾਂ Arya College ਦੇ ਬਾਅਦ ਕੁਝ ਲੜਕਿਆਂ ਦੀ ਲੜਾਈ ਹੋਈ ਸੀ।
ਜੀ।
ਉਹ ਫਿਰ ਜਦੋਂ ਦੋਨੋਂ ਪਾਰਟੀਆਂ ਆਈਆਂ, ਆਪਸ ਵਿੱਚ ਬਹਿਸ ਪਈਆਂ।
ਠੀਕ ਹੈ ਜੀ।
ਜੋ ਵੀ ਬਣਦੀ ਕਾਰਵਾਈ ਹੈ, ਉਹ ਕਰਕੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਏ।
ਸਰ, ਲੜਾਈ ਹੋਈ ਕਿਉਂ, ਕਾਰਨ ਕੀ ਸੀ?
ਉਹ ਬੱਚਿਆਂ ਦਾ ਆਪਸ ਵਿੱਚ ਪਹਿਲਾਂ ਹੀ ਕੋਈ ਤੂੰ ਤੂੰ ਮੈਂ ਮੈਂ ਚੱਲਦੀ ਸੀ।
ਅੱਛਾ ਜੀ।
ਹਾਂ, ਉਹਨਾਂ ਕਰਕੇ ਕੋਲੇ ਲੜਾਈ ਹੋਈ ਸੀ।
ਠੀਕ ਹੈ ਜੀ।
ਫਿਰ ਇੱਥੇ ਜਦੋਂ ਆਏ ਖੂ- ਚੌਂਕੀ 'ਚ, ਦੋਨੋਂ ਧਿਰ ਫਿਰ ਆਪਸ ਵਿੱਚ ਗਰਮਬਾਜ਼ੀ ਕਰ ਗਏ।
ਅੱਛਾ ਜੀ।
ਜੀ
ਸੁਣਿਆ ਵੀ ਪੁਲਿਸ ਵਾਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ ਜੀ?
ਨਹੀਂ, ਹਜੇ ਇਹ ਨਹੀਂ ਮੇਰੇ ਧਿਆਨ 'ਚ ਆਇਆ।
ਅੱਛਾ ਜੀ।
ਤੇ
ਬਾਕੀ ਬਣਦੀ ਕਾਰਵਾਈ ਹੁਣੇ ਤੁਹਾਨੂੰ ਪਤਾ ਲੱਗ ਜੂਗੀ, ਅੱਧਾ ਘੰਟਾ ਦੇ ਦਿਓ ਜੀ ਮੈਕਸਿਮਮ।
ਭਾਜੀ, ਕੋਈ ਕੋਈ ਚੌਂਕੀ ਤੇ ਲੱਤਾਂ ਵੀ
ਇਹ ਇਹ ਦੋਨਾਂ ਦੇ ਦੋਨਾਂ ਦੀ ਕਾਰਵਾਈ ਹੋਏਗੀ ਜੀ?
ਮੈਂ ਕਿਹਾ ਜੀ ਅੱਧਾ ਘੰਟਾ ਸਿਰਫ ਦੇ ਦਿਓ, ਮੈਕਸਿਮਮ ਪੰਜਾਹ ਮਿੰਟ।
ਮਾਰੀਆਂ ਗਈਆਂ ਗੇਟ ਤੇ।
ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਜਾ ਰਿਹਾ।
ਮੈਂ ਕਿਹਾ ਜੀ ਤੁਸੀਂ ਕਾਰਵਾਈ ਸਾਨੂੰ ਕਰ ਲੈਣ ਦਿਓ, ਤੁਹਾਨੂੰ ਹੁਣੇ ਅੱਧੇ ਘੰਟੇ ਬਾਅਦ ਪਤਾ ਲੱਗ ਜਾਊਗਾ।
ਐਸਐਚਓ ਨੇ ਇਹੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੜਾਈ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਤੇ ਦੋਨੋਂ ਧਿਰਾਂ ਦੇ ਉੱਤੇ ਜਿਹੜੀ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਵੇਗੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. Ludhiana ਦੇ ਵਿੱਚ ਅੱਜ ਦੋ ਧਿਰਾਂ ਭਿੜੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ Arya College ਦੇ ਬਾਹਰ ਦੋ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ। ਦੋ ਨੌਜਵਾਨ ਆਪਣੇ ਆਪਣੇ ਸਾਥੀਆਂ ਦੇ ਨਾਲ ਉੱਥੇ ਲੜਦੇ ਨੇ। ਉਸ ਤੋਂ ਬਾਅਦ ਜਦੋਂ ਕੈਲਾਸ਼ ਨਗਰ ਚੌਂਕੀ 'ਚ ਮਾਮਲਾ ਪਹੁੰਚਦਾ ਹੈ ਤੇ ਦੋਨੋਂ ਧਿਰਾਂ ਫਿਰ ਤੋਂ ਆਹਮਣੋ ਸਾਹਮਣੇ ਹੋ ਜਾਂਦੀਆਂ ਤੇ ਥ- ਚੌਂਕੀ ਦੇ ਅੰਦਰ ਹੀ ਜਿਹੜਾ ਹੈ ਹੰਗਾਮਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਚੌਂਕੀ ਦੀਆਂ, ਜਿੱਥੇ ਆਲਾ ਫੋਰਸ ਨੂੰ ਬੁਲਾਉਣਾ ਪੈ ਜਾਂਦਾ ਹੈ ਕਿ ਮਾਮਲਾ ਇੰਨਾ ਕੁ ਵੱਧ ਜਾਂਦਾ ਕਿ ਚੌਂਕੀ ਦੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਤੱਕ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੌਂਕੀ ਦਾ ਗੇਟ ਹੈ ਜੀ, ਜੋ ਕਿ ਕੁਝ ਦੇਰ ਪਹਿਲਾਂ ਬੰਦ ਕੀਤਾ ਗਿਆ ਸੀਗਾ ਕਿ ਦੋਨੋਂ ਧਿਰਾਂ ਜਿਹੜੀਆਂ ਸ਼ਾਂਤ ਕਰਾਈਆਂ ਜਾ ਸਕਣ। ਤੇ ਹੁਣ ਪੁਲਿਸ ਇਹ ਆਖ ਰਹੀ ਹੈ ਕਿ ਅਸੀਂ ਦੋਨੋਂ ਧਿਰਾਂ ਦੇ ਉੱਤੇ ਬਣਦੀ ਹੋਈ ਜਿਹੜੀ ਕਾਰਵਾਈ ਉਹ ਕਰ ਰਹੇ ਹਾਂ। ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੌਫ ਲੋਕਾਂ ਦੇ ਵਿੱਚ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਦੋਨੋਂ ਧਿਰਾਂ ਦੇ ਉੱਤੇ ਕੀ ਕਾਰਵਾਈ ਹੋਈ ਹੈ। ਪਰ ਤੁਸੀਂ ਤਸਵੀਰਾਂ ਦੇਖੋ, ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਪਈਆਂ ਨੇ ਤੇ ਜਿਹੜੇ ਐਸਐਚਓ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪਹਿਲਾਂ Arya College ਦੇ ਬਾਅਦ ਕੁਝ ਲੜਕਿਆਂ ਦੀ ਲੜਾਈ ਹੋਈ ਸੀ।
ਜੀ।
ਉਹ ਫਿਰ ਜਦੋਂ ਦੋਨੋਂ ਪਾਰਟੀਆਂ ਆਈਆਂ, ਆਪਸ ਵਿੱਚ ਬਹਿਸ ਪਈਆਂ।
ਠੀਕ ਹੈ ਜੀ।
ਜੋ ਵੀ ਬਣਦੀ ਕਾਰਵਾਈ ਹੈ ਉਹ ਕਰਕੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਏ।
ਸਰ, ਲੜਾਈ ਹੋਈ ਕਿਉਂ, ਕਾਰਨ ਕੀ ਸੀ?
ਉਹ ਬੱਚਿਆਂ ਦਾ ਆਪਸ ਵਿੱਚ ਪਹਿਲਾਂ ਹੀ ਕੋਈ ਤੂੰ ਤੂੰ ਮੈਂ ਮੈਂ ਚੱਲਦੀ ਸੀ।
ਅੱਛਾ ਜੀ।
ਹਾਂ, ਉਹਨਾਂ ਕਰਕੇ ਕੋਲੇ ਲੜਾਈ ਹੋਈ ਸੀ।
ਠੀਕ ਹੈ ਜੀ।
ਫਿਰ ਇੱਥੇ ਜਦੋਂ ਆਏ ਖੂ- ਚੌਂਕੀ 'ਚ ਦੋਨੋਂ ਧਿਰ ਫਿਰ ਆਪਸ ਵਿੱਚ ਗਰਮਬਾਜ਼ੀ ਕਰ ਗਏ।
ਅੱਛਾ ਜੀ।
ਜੀ
ਸੁਣਿਆ ਵੀ ਪੁਲਿਸ ਵਾਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ ਜੀ।
ਨਹੀਂ, ਹਜੇ ਇਹ ਨਹੀਂ ਮੇਰੇ ਧਿਆਨ 'ਚ ਆਇਆ।
ਅੱਛਾ ਜੀ।
ਬਾਕੀ ਬਣਦੀ ਕਾਰਵਾਈ ਹੁਣੇ ਤੁਹਾਨੂੰ ਪਤਾ ਲੱਗ ਜੂਗੀ, ਅੱਧਾ ਘੰਟਾ ਦੇ ਦਿਓ ਜੀ ਮੈਕਸਿਮਮ।
ਭਾਜੀ, ਕੋਈ ਕੋਈ ਚੌਂਕੀ ਤੇ ਲੱਤਾਂ ਵੀ
ਇਹ ਦੋਨਾਂ ਦੇ ਦੋਨਾਂ ਦੀ ਕਾਰਵਾਈ ਹੋਏਗੀ ਜੀ।
ਮੈਂ ਕਿਹਾ ਜੀ ਅੱਧਾ ਘੰਟਾ ਸਿਰਫ ਦੇ ਦਿਓ, ਮੈਕਸਿਮਮ ਪੰਜਾਹ ਮਿੰਟ।
ਮਾਰੀਆਂ ਗਈਆਂ ਗੇਟ ਤੇ।
ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਜਾ ਰਿਹਾ।
ਮੈਂ ਕਿਹਾ ਜੀ ਤੁਸੀਂ ਕਾਰਵਾਈ ਸਾਨੂੰ ਕਰ ਲੈਣ ਦਿਓ, ਤੁਹਾਨੂੰ ਹੁਣੇ ਅੱਧੇ ਘੰਟੇ ਬਾਅਦ ਪਤਾ ਲੱਗ ਜਾਊਗਾ।
ਐਸਐਚਓ ਨੇ ਇਹੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੜਾਈ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਤੇ ਦੋਨੋਂ ਧਿਰਾਂ ਦੇ ਉੱਤੇ ਜਿਹੜੀ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਵੇਗੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.
ਲੁਧਿਆਣਾ ਦੇ ਵਿੱਚ ਅੱਜ ਦੋ ਧਿਰਾਂ ਭਿੜੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ Arya College ਦੇ ਬਾਹਰ ਦੋ ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ। ਦੋ ਨੌਜਵਾਨ ਆਪਣੇ ਆਪਣੇ ਸਾਥੀਆਂ ਦੇ ਨਾਲ ਉੱਥੇ ਲੜਦੇ ਨੇ। ਉਸ ਤੋਂ ਬਾਅਦ ਜਦੋਂ ਕੈਲਾਸ਼ ਨਗਰ ਚੌਂਕੀ 'ਚ ਮਾਮਲਾ ਪਹੁੰਚਦਾ ਹੈ ਤੇ ਦੋਨੋਂ ਧਿਰਾਂ ਫਿਰ ਤੋਂ ਆਹਮਣੋ ਸਾਹਮਣੇ ਹੋ ਜਾਂਦੀਆਂ ਤੇ ਥ- ਚੌਂਕੀ ਦੇ ਅੰਦਰ ਹੀ ਜਿਹੜਾ ਹੈ ਹੰਗਾਮਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਦਈਏ ਚੌਂਕੀ ਦੀਆਂ, ਜਿੱਥੇ ਆਲਾ ਫੋਰਸ ਨੂੰ ਬੁਲਾਉਣਾ ਪੈ ਜਾਂਦਾ ਹੈ ਕਿ ਮਾਮਲਾ ਇੰਨਾ ਕੁ ਵੱਧ ਜਾਂਦਾ ਕਿ ਚੌਂਕੀ ਦੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਤੱਕ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਚੌਂਕੀ ਦਾ ਗੇਟ ਹੈ ਜੀ, ਜੋ ਕਿ ਕੁਝ ਦੇਰ ਪਹਿਲਾਂ ਬੰਦ ਕੀਤਾ ਗਿਆ ਸੀਗਾ ਕਿ ਦੋਨੋਂ ਧਿਰਾਂ ਜਿਹੜੀਆਂ ਸ਼ਾਂਤ ਕਰਾਈਆਂ ਜਾ ਸਕਣ। ਤੇ ਹੁਣ ਪੁਲਿਸ ਇਹ ਆਖ ਰਹੀ ਹੈ ਕਿ ਅਸੀਂ ਦੋਨੋਂ ਧਿਰਾਂ ਦੇ ਉੱਤੇ ਬਣਦੀ ਹੋਈ ਜਿਹੜੀ ਕਾਰਵਾਈ ਉਹ ਕਰ ਰਹੇ ਹਾਂ। ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਖੌਫ ਲੋਕਾਂ ਦੇ ਵਿੱਚ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਦੋਨੋਂ ਧਿਰਾਂ ਦੇ ਉੱਤੇ ਕੀ ਕਾਰਵਾਈ ਹੋਈ ਹੈ। ਪਰ ਤੁਸੀਂ ਤਸਵੀਰਾਂ ਦੇਖੋ, ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਪਈਆਂ ਨੇ ਤੇ ਜਿਹੜੇ ਐਸਐਚਓ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪਹਿਲਾਂ Arya College ਦੇ ਬਾਅਦ ਕੁਝ ਲੜਕਿਆਂ ਦੀ ਲੜਾਈ ਹੋਈ ਸੀ।
ਜੀ।
ਉਹ ਫਿਰ ਜਦੋਂ ਦੋਨੋਂ ਪਾਰਟੀਆਂ ਆਈਆਂ, ਆਪਸ ਵਿੱਚ ਬਹਿਸ ਪਈਆਂ।
ਠੀਕ ਹੈ ਜੀ।
ਜੋ ਵੀ ਬਣਦੀ ਕਾਰਵਾਈ ਹੈ, ਉਹ ਕਰਕੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਏ।
ਸਰ, ਲੜਾਈ ਹੋਈ ਕਿਉਂ, ਕਾਰਨ ਕੀ ਸੀ?
ਉਹ ਬੱਚਿਆਂ ਦਾ ਆਪਸ ਵਿੱਚ ਪਹਿਲਾਂ ਹੀ ਕੋਈ ਤੂੰ ਤੂੰ ਮੈਂ ਮੈਂ ਚੱਲਦੀ ਸੀ।
ਅੱਛਾ ਜੀ।
ਹਾਂ, ਉਹਨਾਂ ਕਰਕੇ ਕੋਲੇ ਲੜਾਈ ਹੋਈ ਸੀ।
ਠੀਕ ਹੈ ਜੀ।
ਫਿਰ ਇੱਥੇ ਜਦੋਂ ਆਏ ਖੂ- ਚੌਂਕੀ 'ਚ, ਦੋਨੋਂ ਧਿਰ ਫਿਰ ਆਪਸ ਵਿੱਚ ਗਰਮਬਾਜ਼ੀ ਕਰ ਗਏ।
ਅੱਛਾ ਜੀ।
ਜੀ।
ਸੁਣਿਆ ਵੀ ਪੁਲਿਸ ਵਾਲਿਆਂ ਨਾਲ ਵੀ ਹੱਥੋਂ ਪਾਈ ਕੀਤੀ ਗਈ ਹੈ ਜੀ?
ਨਹੀਂ, ਹਜੇ ਇਹ ਨਹੀਂ ਮੇਰੇ ਧਿਆਨ 'ਚ ਆਇਆ।
ਅੱਛਾ ਜੀ।
ਬਾਕੀ ਬਣਦੀ ਕਾਰਵਾਈ ਹੁਣੇ ਤੁਹਾਨੂੰ ਪਤਾ ਲੱਗ ਜੂਗੀ, ਅੱਧਾ ਘੰਟਾ ਦੇ ਦਿਓ ਜੀ ਮੈਕਸਿਮਮ।
ਭਾਜੀ, ਕੋਈ ਕੋਈ ਚੌਂਕੀ ਤੇ ਲੱਤਾਂ ਵੀ
ਇਹ ਦੋਨਾਂ ਦੇ ਦੋਨਾਂ ਦੀ ਕਾਰਵਾਈ ਹੋਏਗੀ ਜੀ?
ਮੈਂ ਕਿਹਾ ਜੀ ਅੱਧਾ ਘੰਟਾ ਸਿਰਫ ਦੇ ਦਿਓ, ਮੈਕਸਿਮਮ ਪੰਜਾਹ ਮਿੰਟ।
ਮਾਰੀਆਂ ਗਈਆਂ ਗੇਟ ਤੇ।
ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਸ਼ਾ- ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਜਾ ਰਿਹਾ?
ਮੈਂ ਕਿਹਾ ਜੀ ਤੁਸੀਂ ਕਾਰਵਾਈ ਸਾਨੂੰ ਕਰ ਲੈਣ ਦਿਓ, ਤੁਹਾਨੂੰ ਹੁਣੇ ਅੱਧੇ ਘੰਟੇ ਬਾਅਦ ਪਤਾ ਲੱਗ ਜਾਊਗਾ।
ਐਸਐਚਓ ਨੇ ਇਹੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੜਾਈ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਤੇ ਦੋਨੋਂ ਧਿਰਾਂ ਦੇ ਉੱਤੇ ਜਿਹੜੀ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਵੇ।